ਹੈਲੋ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਟਾਈਮ ਹੋਇਆ ਸਵੇਰ ਦੇ 10 ਵਜੇ ਦਾ ਤੇ ਮੈਂ ਆਪਣੀ ਸਬਜ਼ੀ ਦੀ ਕਰ ਰਹੀ ਸੀ ਤਿਆਰੀ। ਤੇ ਹੁਣ ਮੈਂ ਆਪਣੇ ਅੱਜ ਬਣਾਉਂਗੀ ਵੇਸਣ ਦੇ ਗੱਟਿਆਂ ਦੀ ਸਬਜ਼ੀ, ਜੋ ਕਿ ਸਾਡੇ ਪੰਜਾਬੀਆਂ ਦੀ ਮਸ਼ਹੂਰ ਸਬਜ਼ੀ ਹੈ, ਵੇਸਣ ਦੇ ਗੱਟਿਆਂ ਦੀ ਸਬਜ਼ੀ। ਸੋ ਜਿਹੜੇ ਜਿਹੜੇ ਆਪਣੇ ਘਰ ਬਣਾਉਂਦੇ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਹੁਣ ਮੇਰੀ ਵੀਡੀਓ ਨੂੰ ਜਿਹੜਾ ਕੋਈ ਦੇਖ ਰਿਹਾ, ਪਲੀਜ਼ ਲਾਈਕ ਕਰ ਦਿਓ ਯਾਰ, ਕਿਉਂਕਿ ਤਾਂ ਇੰਨੀ ਮਿਹਨਤ ਨਾਲ ਵੀਡੀਓ ਬਣਾਈ ਦੀ ਹੈ, ਇੱਕ ਲਾਈਕ ਤਾਂ ਬਣਦਾ ਹੀ ਹੈ। ਤੇ ਤੁਹਾਨੂੰ ਮੇਰਾ ਸਵੇਰ ਦਾ ਰੂਟੀਨ ਦੱਸਦੀ ਹਾਂ ਅੱਜ ਕੀ ਹੋਇਆ ਮੇਰੇ ਨਾਲ। ਅੱਜ ਇੱਕ ਤਾਂ ਪਲੱਸ ਅਸੀਂ ਬਹੁਤ ਲੇਟ ਉੱਠੇ ਤੇ ਪਲੱਸ ਮੋਕਸ਼ੀ ਵੀ 8:30 ਉੱਠੀ, ਕਿਉਂਕਿ ਫਿਰ 9 ਵਜੇ ਉਹਦੇ ਸਕੂਲ ਜਾਣ ਦਾ ਟਾਈਮ ਹੁੰਦਾ, ਪਰ ਉਹ ਬਹੁਤ ਲੇਟ ਉੱਠੀ। ਤਾਂ ਮੈਂ ਸਭ ਤੋਂ ਬਾਅਦ 'ਚ ਚਾਹ ਪੀਤੀ ਹੈ। ਸਭ ਤੋਂ ਪਹਿਲਾਂ ਮੈਂ ਮੋਕਸ਼ੀ ਦੀ ਪਰੌਂਠੀ ਬਣਾਈ। ਮੈਂ ਕਿਹਾ ਪਹਿਲਾਂ ਇਹਨੂੰ ਸਕੂਲ ਭੇਜਦਾਂ, ਫਿਰ ਮੈਂ ਚਾਹ ਬਾਅਦ 'ਚ ਪੀਤੀ ਇਹਨੂੰ ਭੇਜ ਕੇ ਸਕੂਲ। 9 ਵਜੇ ਇਹਨੂੰ ਮੈਂ ਸਕੂਲ ਭੇਜਤਾ ਸੀਗਾ ਮੋਕਸ਼ੀ ਨੂੰ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਘਰ ਦਾ ਕੰਮ ਕਰਿਆ, ਝਾੜੂ ਪੋਚਾ ਲਗਾਇਆ, ਫਟਾਫਟ ਜੋ ਵੀ ਕੰਮ ਕਰਨਾ ਸੀ ਸਾਰਾ ਕਰਿਆ ਮੈਂ। ਹੁਣ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਆਪਣਾ ਰੂਟੀਨ ਸ਼ੇਅਰ ਕਰੂੰਗੀ, ਜਦੋਂ ਮੈਂ ਆਪਣਾ ਕੁਕਿੰਗ ਵਗੈਰਾ ਕਰੂੰਗੀ ਤਾਂ ਆਪਣਾ ਉਦੋਂ ਤੁਹਾਨੂੰ ਥੋੜ੍ਹਾ ਜਿਹਾ ਰੂਟੀਨ ਦਿਖਾ ਦੂੰਗੀ। ਅਤੇ ਮੇਰਾ ਬਸ ਰਸੋਈ ਦੇ ਵਿੱਚ ਰਹਿ ਗਿਆ ਸੀ ਪੋਚਾ ਵਗੈਰਾ ਕਰਨਾ, ਉਹ ਮੈਂ ਬਾਅਦ ਤੁਹਾਨੂੰ ਦਿਖਾਉਂਗੀ ਹੋਈ। ਅਤੇ ਕਿਚਨ ਦਾ ਕੰਮ ਮੈਂ ਬਾਅਦ 'ਚ ਕਰਦੀ ਹਾਂ, ਵੀ ਸਫਾਈ ਦਾ ਸਾਰਾ ਜਦੋਂ ਹੋ ਜਾਂਦਾ, ਆਪਣਾ ਸਬਜ਼ੀ ਬਣ ਜਾਂਦੀ ਹੈ, ਸਾਰੇ ਰੋਟੀ ਖਾ ਲੈਂਦੇ ਨੇ, ਸਾਰਾ ਕੰਮ ਹੋ ਜਾਂਦਾ, ਉਸ ਤੋਂ ਬਾਅਦ ਫਿਰ ਮੈਂ ਝਾੜੂ ਪੋਚਾ ਕਿਚਨ 'ਚੋਂ ਕਰ ਦਿੰਦੀ ਹਾਂ। ਅਤੇ ਹੁਣ ਫਿਰ ਮੈਂ ਬਣਾ ਰਹੀ ਸੀ ਆਪਣੇ ਵੇਸਣ ਦੇ ਗੱਟੇ। ਵੇਸਣ ਦੇ ਗੱਟੇ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਵੇਸਣ ਨੂੰ ਲਵਾਂਗੇ ਅਤੇ ਵਿੱਚ ਥੋੜ੍ਹਾ ਜੋ ਆਪਾਂ ਆਪਣੇ ਸਵਾਦ ਅਨੁਸਾਰ ਨਮਕ ਮਿਰਚ ਪਾਉਣਾ ਪਾ ਕੇ, ਆਪਾਂ ਜਿਹੜਾ ਆਟਾ ਗੁੰਨਣਾ ਨਾ ਵੇਸਣ ਵਾਲਾ, ਉਹਨੂੰ ਥੋੜ੍ਹਾ ਜਿਹਾ ਸਖਤ ਹੀ ਰੱਖਣਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਅਤੇ ਬਸ ਗਰਮ ਪਾਣੀ ਹੋ ਜਾਏਗਾ ਜਦੋਂ, ਉਬਲਣੇ ਰੱਖ ਦਾਂਗੇ। ਉਸ ਤੋਂ ਬਾਅਦ ਜਿਵੇਂ ਆਪਾਂ ਨੋਰਮਲ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ, ਉਸ ਤਰੀਕੇ ਨਾਲ ਆਪਾਂ ਤੜਕਾ ਲਾ ਲੈਣਾ। ਅਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਆਪਣੇ ਭਾਂਡਿਆਂ 'ਤੇ, ਜਿਹੜੇ ਮੈਂ ਆਪਣਾ ਗੱਟੇ ਬਣਾਏ ਸੀਗੇ। ਮੇਰੇ ਇੱਕ ਤਾਂ ਹੱਥ ਬੜੇ ਉਹ ਹੋ ਗਏ ਸੀ ਵੇਸਣ ਨਾਲ, ਉਤਰ ਹੀ ਨਹੀਂ ਰਿਹਾ ਸੀ ਵੇਸਣ ਹੱਥਾਂ ਤੋਂ। ਅਤੇ ਫਿਰ ਮੈਂ ਮਸਾਂ ਸਾਫ਼ ਕਰੇ ਹੱਥ। ਉਸ ਤੋਂ ਬਾਅਦ ਫਿਰ ਮੈਂ ਜਿਹੜੀ ਪਰਾਤ ਸੀ ਉਹਨੂੰ ਸਾਫ਼ ਕਰਿਆ ਕਰਕੇ ਫਿਰ ਮੈਂ ਆਪਣਾ ਬਾਕੀ ਸਬਜ਼ੀ ਨੂੰ ਨਾਲ ਨਾਲ ਦੇਖਦੀ ਰਹੀ, ਕਿਉਂਕਿ ਫਿਰ ਸਬਜ਼ੀ ਵੀ ਬਣ ਰਹੀ ਸੀਗੀ ਮੇਰੇ ਨਾਲ ਅਤੇ ਫਿਰ ਮੈਂ ਆਪਣਾ ਤੜਕੇ ਦੀ ਤਿਆਰੀ ਵੀ ਕਰ। ਅੱਜ ਨਾ ਮੈंने ਦੋ ਦੋ ਸਬਜ਼ੀਆਂ ਬਣਾਈਆਂ। ਪਤਾ ਕੀ ਗੱਲ ਹੈ, ਇੱਕ ਤਾਂ ਪਾਪਾ ਖਾਂਦੇ ਨਹੀਂ, ਪਾਪਾ ਘਿਓ 'ਚ ਖਾਂਦੇ ਆ, ਅਸੀਂ ਖਾਂਦੇ ਹਾਂ ਤੇਲ 'ਚ। ਅਤੇ ਫਿਰ ਮੈंने ਬਣਾਈਆਂ ਦੋ ਦੋ ਸਬਜ਼ੀਆਂ, ਦੋ ਦੋ ਤੜਕੇ ਲਗਾਏ। ਅਤੇ ਫਿਰ ਨਾਲ ਤੁਹਾਨੂੰ ਦੇਖੋਗੇ ਤੁਸੀਂ ਵੀ ਮੈਂ ਦੋ ਦੋ ਤੜਕੇ ਲਗਾ ਰਹੀ ਹਾਂ। ਅਤੇ ਬਸ ਇਸ ਤਰ੍ਹਾਂ ਹੀ ਮੈਂ ਆਪਣੇ ਕੰਮ ਨੂੰ ਫਟਾਫਟ ਕਰਦੀ ਰਹਿੰਦੀ ਹਾਂ। ਮੈਨੂੰ ਐਵੇਂ ਹੁੰਦਾ ਕਿ ਮੈਂ ਫਟਾਫਟ ਇਹ ਵੀ ਕਰ ਲਾਂ, ਉਹ ਵੀ ਕਰ ਲਾਂ।
ਪਹਿਲਾਂ ਤਾਂ ਮੈਂ ਸੋਚਿਆ ਸੀ ਕਿ ਮੈਂ ਆਪਣੇ ਕਿਚਨ ਦੀ ਸਾਰੀ ਕਿਚਨ ਨੂੰ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ, ਸਾਰੇ ਡੱਬੇ ਡੁੱਬੇ ਥੱਲੇ ਉਤਾਰ ਕੇ, ਜਿਨ੍ਹਾਂ 'ਚ ਆਪਾਂ ਦਾਲਾਂ ਵਗੈਰਾ ਸਾਰਾ ਚੀਨੀ ਪੱਤੀ ਸਾਰਾ ਸਮਾਨ ਪਾਉਂਦੇ ਹਾਂ।
ਮੈਂ ਆਪਣੇ ਹੱਥਾਂ ਨੂੰ ਬਹੁਤ ਫਾਸਟ ਚਲਾਉਂਦੀ।
ਮੈਂ ਸੋਚਿਆ ਸੀ ਪਹਿਲਾਂ ਇਹਨਾਂ ਨੂੰ ਥੱਲੇ ਕੱਢ ਕੇ ਚੰਗੀ ਤਰ੍ਹਾਂ ਧੋਵਾਂ ਸਾਰਿਆਂ ਨੂੰ, ਸਾਰੀ ਅੱਜ ਰਸੋਈ ਦੀ ਕਲੀਨਿੰਗ ਕਰਾਂ, ਬਟ ਟਾਈਮ ਹੀ ਇੰਨਾ ਹੋ ਗਿਆ ਸੀ। ਦੋ ਦੋ ਤੜਕੇ ਲਾਏ ਨਾ ਮੈਂ ਸਬਜ਼ੀਆਂ ਨੂੰ, ਤਾਂ 11 ਵੱਜ ਹੀ ਗਏ ਸੀਗੇ। ਮੋਕਸ਼ੀ ਦੇ ਆਉਣ ਦਾ ਟਾਈਮ ਹੋਣ ਵਾਲਾ ਸੀਗਾ। ਫਿਰ ਮੈਂ ਕਿਹਾ ਜੇ ਹੁਣ ਇਹ ਸਫਾਈ ਕਰਨ ਲੱਗਦੀ ਹਾਂ ਤਾਂ ਮੋਕਸ਼ੀ ਨੇ ਮੈਨੂੰ ਕਰਨ ਨਹੀਂ ਦੇਣੀ, ਵਿੱਚ ਹੱਥ ਮਾਰੀ ਜਾਣੇ ਨੇ। ਮੈਂ ਸੋਚਿਆ ਕੱਲ੍ਹ ਸੁਬਾਹ ਜਲਦੀ ਉੱਠ ਕੇ ਫਿਰ ਆਪਣੀ ਕਲੀਨਿੰਗ ਕਰੂੰਗੀ ਅਤੇ ਫਿਰ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ। ਤਾਂ ਇਸ ਕਰਕੇ ਫਿਰ ਮੈਂ ਅੱਜ ਜ਼ਿਆਦਾ ਰਸੋਈ 'ਚ ਕੰਮ ਨਹੀਂ ਛੇੜਿਆ, ਜਿੰਨਾ ਕੁ ਸੀ ਮੈਂ ਉਨਾ ਕੁ ਕਰ ਲਿਆ ਕਿ ਮੈਂ ਫਟਾਫਟ ਆਪਣੀ ਰਸੋਈ 'ਚ ਕੰਮ ਕਰ ਲਾਂ ਜਿੰਨਾ ਹੁੰਦਾ ਮੇਰੇ ਤੋਂ, ਕਿਉਂਕਿ 11 ਵਜਣ ਵਾਲੇ ਹੋ ਗਏ ਸੀ। ਮੋਕਸ਼ੀ ਆ ਗਈ ਸੀ, ਉਹਦੇ ਆਉਣ ਤੋਂ ਬਾਅਦ ਦੇ ਵਿੱਚ ਮੈਂ ਨਹਾਈ ਸੀ ਅਤੇ ਅੱਜ ਤਾਂ ਮੇਰੇ ਤੋਂ ਨਹਾ ਵੀ ਨਹੀਂ ਹੋਇਆ ਹੈਗਾ, ਉਹਦੇ ਆਉਣ ਤੋਂ ਬਾਅਦ ਨਹਾਈ ਮੈਂ, ਕਿਉਂਕਿ ਅੱਜ ਪਤਾ ਹੀ ਨਹੀਂ ਚੱਲਿਆ ਕਿਸ ਟਾਈਮ ਕਿ ਟਾਈਮ ਕਿਵੇਂ ਬੀਤਿਆ, 12 ਵੱਜ ਵੀ ਗਏ, ਮੈਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ। ਕਿਉਂਕਿ ਇੱਕ ਤਾਂ ਮੈਂ ਅੱਜ ਇਹ ਲੇਟ ਉੱਠੇ ਅਸੀਂ, ਦੂਜਾ ਅਤੇ ਵੀ ਮੈਂ ਆਪਣੇ ਵੀਡੀਓ ਨੂੰ ਵੀ ਅਪਲੋਡ ਕਰਨੀ ਸੀ, ਉਹਨੂੰ ਕੰਮ ਕਰਨ ਲੱਗ ਗਈ, ਮੈਨੂੰ 15, 20, 25 ਮਿੰਟ ਉਹ 'ਤੇ ਲੱਗ ਗਏ। ਮੈਂ ਆਪਣੇ ਸਾਰੀ ਨਾਲੇ ਤਿਆਰੀ ਰਾਤ ਨੂੰ ਕਰਕੇ ਸੌਂਦੀ ਹਾਂ ਕਿ ਮੈਂ ਸਵੇਰੇ ਆਹ ਕੰਮ ਐਵੇਂ ਕਰਨਾ, ਉਵੇਂ ਕਰਨਾ, ਪਰ ਫਿਰ ਵੀ ਪਤਾ ਨਹੀਂ ਅੱਜ ਕਿਵੇਂ ਮੈਂ ਲੇਟ ਹੋ ਗਈ। ਅਤੇ ਫਿਰ ਹੁਣ ਮੈਂ ਫਟਾਫਟ ਆਪਣੀ ਸਬਜ਼ੀ ਬਣਾ ਰਹੀ ਸੀ, ਕਿਉਂਕਿ ਮੈਂ ਰਾਤੀ ਸੋਚ ਕੇ ਹੀ ਸੁੱਤੀ ਸੀ ਕਿ ਮੈਂ ਸਵੇਰੇ ਬੇਸਣ ਦੇ ਗੱਟੇ ਬਣਾਉਣੇ ਆ, ਚਾਹੇ ਮੈਂ ਜਿੰਨੀ ਮਰਜ਼ੀ ਲੇਟ ਹੋਵਾਂ, ਜੋ ਮਰਜ਼ੀ ਹੋਵੇ, ਕਿਉਂਕਿ ਬੜੇ ਦਿਨ ਹੋ ਗਏ ਸੀ ਸਾਨੂੰ, ਤੁਹਾਨੂੰ ਦੱਸਾਂ ਮੈਂ 5-6 ਮਹੀਨੇ ਤੋਂ ਜ਼ਿਆਦਾ ਹੋ ਗਏ ਹੋਣੇ ਅਸੀਂ ਕਦੇ ਬੇਸਣ ਦੇ ਗੱਟੇ ਬਣਾਏ ਨਹੀਂ ਸੀਗੇ। ਅਤੇ ਕੁਛ ਸਬਜ਼ੀਆਂ ਕੁਛ ਹੈ ਵੀ ਨਹੀਂ, ਕੀ ਬਣਾਈਏ ਯਾਰ, ਰੋਜ਼ ਰੋਜ਼ ਸਵੇਰੇ ਬਣਾਓ ਤਾਂ ਸ਼ਾਮ ਨੂੰ ਟੈਨਸ਼ਨ, ਸ਼ਾਮ ਨੂੰ ਖਾ ਲਓ ਰਾਤ ਨੂੰ ਅਤੇ ਸਵੇਰੇ ਉੱਠ ਕੇ ਟੈਨਸ਼ਨ, ਕੀ ਬਣਾਈਏ। ਰੋਜ਼ ਸਬਜ਼ੀਆਂ ਤੋਂ ਹੀ ਮਨ ਅੱਕਿਆ ਪਿਆ, ਰੋਜ਼ ਕੱਦੂ ਤੋਰੀ, ਕੱਦੂ ਤੋਰੀ ਆਹੀ ਖਾ ਰਹੇ ਸੀਗੇ। ਅਤੇ ਫਿਰ ਮੈਂ ਸੋਚ ਕੇ ਹੀ ਸੁੱਤੀ ਸੀ ਕਿ ਮੈਂ ਤੜਕਾ ਇਸੇ ਚੀਜ਼ ਸਬਜ਼ੀ ਨੂੰ ਲਾਉਣਾ ਸਵੇਰੇ। ਅਤੇ ਫਿਰ ਬਸ ਮੈਂ ਹੋਰ ਕੰਮ ਸਾਰੇ ਕਰਕੇ ਫਟਾਫਟ ਮੈਂ ਕਿਹਾ ਮੈਂ ਸਬਜ਼ੀ ਬਣਾਵਾਂ ਅੱਜ, ਵੀ ਜੋ ਤੁਹਾਡੇ ਨਾਲ ਸ਼ੇਅਰ ਕਰਾਂ ਮੈਂ। ਅਤੇ ਬਸ ਫਿਰ ਮੈਂ ਸਬਜ਼ੀ ਨੂੰ ਆਪਣਾ ਤੜਕਾ ਲਗਾ ਰਹੀ ਹਾਂ, ਤੁਸੀਂ ਦੇਖ ਹੀ ਲਓ। ਅਤੇ ਬੇਸਣ ਦੇ ਗੱਟਿਆਂ ਨੂੰ ਬਹੁਤ ਟਾਈਮ ਲੱਗ ਗਿਆ ਸੀ ਉਬਲਣ 'ਚ, ਕਿਉਂਕਿ ਜਿੰਨਾ ਚਿਰ ਇਹ ਨਹੀਂ ਵਧੀਆ ਤਰੀਕੇ ਨਾਲ ਪੱਕਦੇ ਹੈ ਨਾ। ਇਹਨੂੰ ਮੈਂ ਕੱਟ ਕੇ ਦੇਖ ਲਿਆ ਸੀਗਾ ਨਾਈਫ ਨਾਲ ਅਤੇ ਖਾ ਕੇ ਵੀ ਦੇਖਿਆ ਸੀਗਾ ਕਿ ਸਹੀ ਬਣ ਗਏ ਜਾਂ ਨਾ। ਫਿਰ ਜਦੋਂ ਇਹ ਬਣ ਗਏ ਸੀ, ਉਸ ਤੋਂ ਬਾਅਦ ਫਿਰ ਮੈਂ ਸਬਜ਼ੀ ਦੇ ਵਿੱਚ ਪਾਏ ਸੀਗੇ। ਤੁਸੀਂ ਵੀ ਇਸ ਤਰੀਕੇ ਨਾਲ ਕਰਨਾ, ਧਿਆਨ ਨਾਲ ਦੇਖ ਲਓ। ਅਤੇ ਜੇ ਤੁਹਾਨੂੰ ਕਿਸੇ ਨੂੰ ਵੇਸਣ ਦੇ ਗੱਟੇ ਇੰਨੇ ਪਸੰਦ ਆ, ਕਿਸੇ ਨੂੰ ਨਹੀਂ ਬਣਾਉਣੇ ਆਉਂਦੇ, ਜਾਂ ਰੈਸਪੀ ਸ਼ੇਅਰ ਕਰਨੀ ਹੈ, ਤਾਂ ਤੁਸੀਂ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਅਤੇ ਬਾਕੀ ਤੁਹਾਨੂੰ ਮੇਰੀ ਵੀਡੀਓਜ਼ ਕਿਵੇਂ ਲੱਗ ਰਹੀਆਂ ਨੇ ਮੇਰੇ ਸਬਸਕ੍ਰਾਈਬਰਸ ਨੂੰ, ਮੈਨੂੰ ਜ਼ਰੂਰ ਦੱਸਣਾ। ਅਤੇ ਮੈਂ ਤੁਹਾਡੇ ਕਮੈਂਟ ਦੀ ਵੇਟ ਕਰਦੀ ਹੁੰਦੀ ਹਾਂ ਕਿ ਮੈਨੂੰ ਕਮੈਂਟ ਕਰੋਗੇ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਜਿਵੇਂ ਅੱਜ ਕੱਲ੍ਹ ਮੇਰੇ ਸਬਸਕ੍ਰਾਈਬਰ ਬਹੁਤ ਜਲਦੀ ਵੱਧ ਰਹੇ ਨੇ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਨੂੰ ਤੁਸੀਂ ਦੇਖ ਕੇ ਖੁਸ਼ ਹੋ ਰਹੇ ਹੋ, ਹੈ ਨਾ।
ਮੈਂ ਬਹੁਤ ਹੈਪੀ ਹਾਂ ਅਤੇ ਮੈਂ ਤੁਹਾਨੂੰ ਵੀ ਹੈਪੀ ਹੈਪੀ ਰੱਖਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਮੇਰੇ ਸਬਸਕ੍ਰਾਈਬਰ ਹੈਪੀ ਰਹਿਣ। ਅਤੇ ਇਹ ਬਸ ਇਸ ਤਰੀਕੇ ਨਾਲ ਮੈਂ ਆਪਣੀ ਦਿਨਚਰਿਆ ਪੂਰੀ ਕਰ ਲੈਣੀ, ਕਿਉਂਕਿ ਸਾਰਾ ਦਿਨ ਬਸ ਕੰਮ ਹੀ ਹੁੰਦਾ ਆਪਾਂ ਨੂੰ। ਅਤੇ ਹੁਣ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਆਪਣਾ ਈਵਨਿੰਗ ਰੂਟੀਨ ਦਿਖਾਊਂਗੀ, ਮੈਂ ਈਵਨਿੰਗ ਦੇ ਵਿੱਚ ਕੀ ਕਰਦੀ ਹਾਂ। ਵੈਸੇ ਤਾਂ ਮੋਕਸ਼ੀ ਮੈਨੂੰ ਜ਼ਿਆਦਾਤਰ ਕੁਛ ਕਰਨ ਨਹੀਂ ਦਿੰਦੀ, ਕਿਉਂਕਿ ਘਰ ਹੀ ਹੁੰਦੀ ਹੈ ਨਾ ਉਹ ਸ਼ਾਮ ਨੂੰ, ਤਾਂ ਫਿਰ ਜਿੰਨਾ ਕੁ ਹੋ ਸਕਦਾ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਬਾਕੀ ਮੈਂ ਆਪਣਾ ਰੂਟੀਨ ਤੁਹਾਨੂੰ ਦਿਖਾਈ ਰਹੀ ਹਾਂ ਨਾ, ਸੁਬਹ ਸੁਬਹ ਮੈਂ ਕੀ ਕਰਦੀ ਹਾਂ ਜਾਂ ਮੋਕਸ਼ੀ ਨਾਲ ਕਿਵੇਂ ਉਹਨੂੰ ਸਕੂਲ ਭੇਜਦੀ ਹਾਂ, ਸਾਰਾ ਮੈਂ ਤੁਹਾਨੂੰ ਦਿਖਾਉਂਦੀ ਹਾਂ। ਅੱਜ ਮੈਂ ਤੁਹਾਨੂੰ ਤਾਂ ਨਹੀਂ ਜ਼ਿਆਦਾ ਦਿਖਾਇਆ ਕਿ ਮੋਕਸ਼ੀ ਸਕੂਲ ਜਾਂਦੀ ਹੋਈ ਇਹ ਉਹ, ਕਿਉਂਕਿ ਤੁਸੀਂ ਡੇਲੀ ਦੇਖ ਰਹੇ ਹੋ ਵੀ ਕਿਤੇ ਮੈਨੂੰ ਇੰਝ ਹੈ ਕਿ ਤੁਹਾਨੂੰ ਬੋਰ ਵੀ ਨਾ ਕਰਾਂ, ਹੈ ਨਾ। ਮੈਂ ਤੁਹਾਨੂੰ ਐਂਟਰਟੇਨ ਕਰਨਾ, ਬੋਰ ਨਹੀਂ ਕਰਨਾ, ਅਤੇ ਇਸ ਕਰਕੇ ਫਿਰ ਮੈਂ ਤੁਹਾਨੂੰ ਅੱਜ ਜ਼ਿਆਦਾ ਦਿਖਾਇਆ ਨਹੀਂ। ਮੈਂ ਉਹੀ ਦਿਖਾਇਆ ਜੋ ਮੈਨੂੰ ਅੱਛਾ ਲੱਗਿਆ ਕਿ ਮੈਂ ਤੁਹਾਨੂੰ ਅੱਛਾ ਲੱਗੇਗਾ। ਅਤੇ ਬਾਕੀ ਅੱਛਾ ਲੱਗ ਰਿਹਾ ਤਾਂ ਜ਼ਰੂਰ ਦੱਸਣਾ, ਅਤੇ ਮੈਂ ਤੁਹਾਡੇ ਕਮੈਂਟ ਦੀ ਵੇਟ ਕਰ ਰਹੀ ਹਾਂ। ਅਤੇ ਹੁਣ ਬਸ ਤੁਸੀਂ ਦੇਖਦੇ ਰਹੋ। ਮੈਂ ਬਸ ਨਾਲ ਨਾਲ ਆਪਣੇ ਬਰਤਨ ਕਰਨ ਲੱਗ ਗਈ ਸੀ ਸਾਫ਼, ਜਿਹੜੇ ਸਬਜ਼ੀ ਵਾਲੇ ਹੋਏ ਸੀਗੇ। ਸਬਜ਼ੀ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ, ਕਿੰਨੇ ਬਰਤਨ ਹੋ ਜਾਂਦੇ ਆ, ਨਾ। ਅਤੇ ਜਿਵੇਂ ਕਿਸੇ ਸਬਜ਼ੀ ਕੱਟ ਲਓ, ਕਿਸੇ 'ਚ ਪਿਆਜ਼ ਕੱਟਣਾ ਹੁੰਦਾ, ਕਿਸੇ 'ਚ ਟਮਾਟਰ ਕੱਟਣਾ ਹੁੰਦਾ, ਬਸ ਉਹ ਇੰਨੇ ਹੀ ਭਾਂਡੇ ਹੋ ਜਾਂਦੇ ਆ। ਫਿਰ ਨਾਲ ਦੀ ਨਾਲ ਮੈਂ ਕਰਦੀ ਰਹਿੰਦੀ ਹਾਂ ਭਾਂਡੇ। ਵੈਸੇ ਤਾਂ ਮੈਨੂੰ ਈਵਨਿੰਗ 'ਚ ਕਦੇ ਜ਼ਿਆਦਾ ਭਾਂਡੇ ਹੋਏ ਹੀ ਨਹੀਂ, ਮੈਂ ਦੁਪਹਿਰ ਨੂੰ ਹੀ ਸਾਰੇ ਕਰ ਦਿੰਦੀ ਹਾਂ। ਮੈਂ ਕਦੇ ਭਾਂਡੇ ਆਪਣੇ ਇਕੱਠੇ ਹੋਣ ਨਹੀਂ ਦਿੰਦੀ, ਮੈਂ ਨਾਲ ਨਾਲ ਕਰਦੀ ਰਹਿੰਦੀ ਹਾਂ। ਪਰ ਕਈ ਵਾਰ ਹੋ ਜਾਂਦਾ ਨਾ ਬੱਚੇ ਨਾਲ ਕਿ ਆਪਣੇ ਤੋਂ ਨਹੀਂ ਹੋ ਜਾਂਦੇ, ਤਾਂ ਫਿਰ ਛੱਡ ਦਿੰਦੇ ਆ। ਦੁਪਹਿਰੇ ਤਾਂ ਅਸੀਂ ਕਦੇ ਸੁੱਤੇ ਹੀ ਨਹੀਂ, ਕਿਉਂਕਿ ਮੋਕਸ਼ੀ ਮੇਰੀ ਦੁਪਹਿਰੇ ਸੌਂਦੀ ਨਹੀਂ, ਤਾਂ ਉਹਦੇ ਕਰਕੇ ਫਿਰ ਮੈਂ ਵੀ ਨਹੀਂ ਕਦੇ ਸੁੱਤੀ। ਤਾਂ ਫਿਰ ਐਵੇਂ ਐਵੇਂ ਆਪਣਾ ਰੂਟੀਨ ਚੱਲਦਾ ਰਹਿੰਦਾ ਸਾਰਾ ਦਿਨ। ਅਤੇ ਬਸ ਫਿਰ ਮੈਂ ਹੁਣ ਲਗਾਉਂਗੀ ਆਪਣਾ ਪੋਚਾ ਕਿਚਨ ਦੇ ਵਿੱਚ, ਤੁਸੀਂ ਦੇਖ ਹੀ ਲਓ। ਅਤੇ ਨਾਲ ਨਾਲ ਫਿਰ ਥੋੜ੍ਹਾ ਬਾਹਰ ਲੋਬੀ 'ਚ ਵੀ ਮਾਰ ਦੂੰਗੀ, ਕਿਉਂਕਿ ਫਿਰ ਮੈਨੂੰ ਐਵੇਂ ਹੁੰਦਾ ਜਿੰਨੀ ਸਫਾਈ ਹੋਵੇ ਚਲੋ ਵਧੀਆ ਹੀ, ਘਰ ਸੋਹਣਾ ਹੀ ਲੱਗਦਾ। ਕਈ ਵਾਰ ਐਵੇਂ ਹੁੰਦਾ ਇੱਕੋ ਦਮ ਆਪਣੇ ਘਰ ਗੈਸਟ ਆ ਜਾਂਦਾ ਤਾਂ ਆਪਾਂ ਨੂੰ ਚਿੰਤਾ ਨਹੀਂ ਹੁੰਦੀ ਕਿ ਕੋਈ ਆ ਗਿਆ ਘਰ, ਕਿ ਆਪਾਂ ਨੂੰ ਸਫਾਈ ਕਰਨੀ, ਜੇ ਕਰਨਾ ਉਹ ਕਰਨਾ। ਆਪਣੇ ਘਰ ਸਫਾਈ ਹੈ ਤਾਂ ਆਪਾਂ ਨੂੰ ਕੋਈ ਚਿੰਤਾ ਨਹੀਂ, ਬਸ ਇਹੀ ਚਿੰਤਾ ਹੋਊਗੀ ਅਗਲੇ ਨੂੰ ਖਵਾਉਣਾ ਕੀ ਆ ਨਾ। ਬਾਕੀ ਮੋਕਸ਼ੀ ਆ ਗਈ ਸੀਗੀ। ਹੁਣ ਹੋ ਰਿਹਾ ਸੀ ਟਾਈਮ, 12 ਵੱਜ ਰਹੇ ਸੀਗੇ ਜਦੋਂ ਮੈਂ ਪੋਚਾ ਲਗਾ ਰਹੀ ਸੀਗੀ, ਅਤੇ ਮੋਕਸ਼ੀ ਆ ਗਈ ਸੀ। ਆ ਦੇਖਿਓ, ਹੁਣ ਮੈਂ ਵਿੱਚ ਪੋਚਾ ਲਗਾ ਰਹੀ ਹਾਂ ਨਾ, ਹੁਣ ਮੋਕਸ਼ੀ ਆ ਜਾਏਗੀ ਇੱਥੇ। ਅਤੇ ਬਸ ਉਹ ਜਾ ਕੇ ਆਪਣਾ ਆਏਗੀ ਤਾਂ ਸਿੱਧਾ ਆਪਣੀ ਦਾਦੀ ਦੇ ਰੂਮ 'ਚ ਜਾ ਕੇ ਵੜਦੀ ਹੈ ਪਹਿਲਾਂ, ਅਤੇ ਕੁਛ ਨਾ ਖਾਇਆ ਉਹਨੇ ਨਾ ਪੀਆ, ਸਿੱਧਾ ਕਮਰੇ 'ਚ ਆਏਗੀ ਆਪਣੀ ਦਾਦੀ ਦੇ। ਅਤੇ ਫਿਰ ਮੈਂ ਆਪਣਾ ਬਾਲਟੀ ਚੱਕ ਲੂੰਗੀ ਇੱਥੋਂ ਕਿ ਹੁਣ ਮੋਕਸ਼ੀ ਆ ਗਈ, ਇਹਨੇ ਮੈਨੂੰ ਨਹੀਂ ਕਰਨ ਦੇਣਾ, ਪੋਚਾ ਨਹੀਂ ਲਾਉਣ ਦੇਣਾ, ਕਿਉਂਕਿ ਫਿਰ ਵਿੱਚ ਹੱਥ ਹੱਥ ਮਾਰੀ ਜਾਂਦੀ ਹੈ ਨਾ, ਮੈਨੂੰ ਨਹੀਂ ਚੰਗਾ ਲੱਗਦਾ ਕਿ ਉਹ ਵਿੱਚ ਹੱਥ ਮਾਰੀ ਜਾਏ। ਤਾਂ ਹੁਣ ਫਿਰ ਮੈਂ ਇੱਥੋਂ ਪੋਚੇ ਲਈ ਬਾਲਟੀ ਚੱਕ ਲੂੰਗੀ ਕਿ ਹੁਣ ਆ ਗਿਆ ਸ਼ੈਤਾਨ ਮੇਰਾ। ਅਤੇ ਬਸ ਵਿੱਚ ਦੇਖੋ ਤੁਸੀਂ ਚੱਲੇ ਹੀ, ਅਤੇ ਮੈਂ ਪੋਚਾ ਲਾ ਰਹੀ ਸੀ ਨਾ, ਵਿੱਚ ਵਿੱਚ ਹੱਥ ਐਂ ਕਰ ਰਹੀ ਸੀ ਮੋਕਸ਼ੀ ਕਿ ਹਾਂ ਮੰਮਾ ਨੇ ਪੋਚਾ ਲਾ ਲਿਆ, ਮੰਮਾ ਨੇ ਪੋਚਾ ਲਾ ਲਿਆ। ਅਤੇ ਬਸ ਇਹੀ ਮੇਰਾ ਦਿਨਚਰਿਆ ਜੋ ਤੁਸੀਂ ਦੇਖ ਰਹੇ ਹੋ।
ਹੈਲੋ, ਸਤਿ ਸ਼੍ਰੀ ਅਕਾਲ, good afternoon, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਮੇਰੇ ਵਲੌਗ ਦੀ ਸਟਾਰਟਿੰਗ ਹੋਈ ਸੀ ਅੱਜ ਲੇਟ ਹੀ ਹੋਈ ਸੀ ਥੋੜੀ, 10 ਕੁ ਵਜੇ। ਕੰਮ ਕੁਮ ਕਰਕੇ ਮੈਂ ਰਸੋਈ ਦੇ ਵਿੱਚ ਸਬਜ਼ੀ ਬਣਾ ਰਹੀ ਸੀ, ਬਸ ਉਦੋਂ ਸਟਾਰਟਿੰਗ ਕਰੀ ਸੀ। ਮੋਕਸ਼ੀ ਸਕੂਲ ਚਲ ਗਈ ਸੀ ਤੇ ਆ ਗਈ ਹੈ ਤੇ ਹੁਣ ਇਹ ਮੇਰਾ ਫੋਨ ਮੰਗ ਰਹੀ ਹੈ, ਮੈਂ ਬਾਅਦ ਚ ਗੱਲ ਕਰਦੀ, ਠੀਕ ਹੈ।
ਸੋ ਹਾਂਜੀ ਗਾਇਜ਼, ਹੁਣ ਟਾਈਮ ਹੋ ਗਿਆ ਸੀ ਮੰਨੂ ਦੀ ਰੋਟੀ ਭੇਜਣ ਦਾ ਤੇ 1:15 ਹੋਇਆ ਸੀ ਕਰੀਬ। ਤੇ ਮੈਂ ਕਿਹਾ ਚਲੋ ਰੋਟੀ ਭੇਜ ਦਈਏ ਇਹਨਾਂ ਨੂੰ। ਤੇ ਫਿਰ ਮੈਂ ਆ ਗਈ ਸੀ ਆਪਣਾ ਰੋਟੀ ਬਣਾਉਣ ਕਿਚਨ ਦੇ ਵਿੱਚ। ਤੇ ਮੈਂ ਕਿਚਨ ਦੇ ਵਿੱਚ ਆਈ ਤਾਂ ਇਹਨਾਂ ਦੀ ਰੋਟੀ ਪਕਾਈ ਸਭ ਤੋਂ ਪਹਿਲਾਂ, ਤੇ ਨਾਲ ਸਬਜ਼ੀ ਨੂੰ ਗਰਮ ਰੱਖਤਾ। ਗਰਮ ਰੱਖ ਕੇ ਮੈਂ ਇਹਨਾਂ ਦੀ ਰੋਟੀ ਟਿਫਨ ਦੇ ਵਿੱਚ ਪੈਕ ਕਰੀ। ਤੇ ਉਹ ਮੇਰੇ ਦਿਮਾਗ 'ਚ ਇੱਕੋ ਦਮ ਆਇਆ ਕਿ ਹਾਏ ਰਿਤੂ, ਖਰਬੂਜਾ ਤਾਂ ਰੱਖਣਾ ਭੁੱਲ ਗਈ ਫਰਿੱਜ ਦੇ ਵਿੱਚ ਠੰਡਾ, ਤੇ ਹੁਣ ਕੀ ਕਰਾਂ? ਫਿਰ ਮੈਂ ਕੱਟਿਆ, ਕੱਟ ਕੇ ਇਹਨੇ ਬਾਕਸ 'ਚ ਪਾਇਆ। ਤੇ ਕਿਉਂਕਿ ਟਾਈਮ 1:30 ਵਜੇ ਪਿਆ ਸੀ, ਇਹਨਾਂ ਰੋਟੀ ਇਸ ਟਾਈਮ ਜਾਂਦੀ ਜਾਂਦੀ ਹੈ। ਤੇ ਫਿਰ ਮੈਂ ਇਹਨਾਂ ਨੂੰ ਫੋਨ ਕਰਤਾ ਸੀ ਬਾਅਦ 'ਚ ਕਿ ਮੈਂ ਖਰਬੂਜਾ ਕੱਟ ਕੇ ਭੇਜਤਾ, ਕਿ ਹੁਣ ਤੁਸੀਂ ਆਪਣਾ ਸਾਹਮਣੇ ਫਰਿੱਜ ਦੇ ਵਿੱਚ ਰੱਖ ਦਿਓ। ਸਾਡੀ ਦੁਕਾਨ ਦੇ ਸਾਹਮਣੇ ਨਾ ਦੁਕਾਨ ਹੈਗੀ ਹੈ ਕਰਿਆਨੇ ਵਾਲੀ, ਤੇ ਉਹਨਾਂ ਕੋਲ ਫਰਿੱਜ ਹੈਗਾ, ਫਿਰ ਉਹ ਉੱਥੇ ਰੱਖ ਦਿੰਦੇ ਆ ਠੰਡਾ ਕਰਨ ਵਾਸਤੇ। ਇਹ ਨਾ ਵੈਸੇ ਸ਼ੌਂਕ ਨਾਲ ਖਾਂਦੇ ਆ ਖਰਬੂਜੇ, ਇਹਨਾਂ ਨੂੰ ਬਹੁਤ ਸ਼ੌਂਕ ਹੈ ਖਾਣ ਦਾ। ਤੇ ਇਹਨਾਂ ਨੇ ਘਰ ਬਹੁਤ ਸਾਰੇ ਲਿਆ ਕੇ ਰੱਖੇ ਹੁੰਦੇ ਆ। ਇਹਨਾਂ ਨੂੰ ਮੈਂ ਰਾਤ ਨੂੰ, ਦੁਪਹਿਰੇ ਹਮੇਸ਼ਾ ਕੱਟ ਕੇ ਦਿੰਦੀ ਹਾਂ ਕਿ ਇਹ ਖੁਸ਼ ਹੋ ਕੇ ਖਾਂਦੇ ਆ ਸੈਲਡ ਤਰ੍ਹਾਂ। ਜਿਵੇਂ ਸੈਲਡ ਨਾਲ ਕਈ ਖੀਰਾ ਖਾਂਦੇ ਆ, ਕੋਈ ਪਿਆਜ਼ ਖਾ ਲੈਂਦਾ, ਇਹ ਖਾਂਦੇ ਆ। ਜਿਵੇਂ ਹੁਣ ਗਰਮੀ ਦਾ ਮੌਸਮ ਹੈ, ਇਹਨਾਂ ਨੂੰ ਖਰਬੂਜਾ ਪਸੰਦ ਆ ਤੇ ਫਿਰ ਖਰਬੂਜਾ ਹੀ ਖਾਂਦੇ ਆ। ਤੇ ਫਿਰ ਮੈਂ ਇਹਨਾਂ ਨੂੰ ਉਹੀ ਭੇਜਦੀ ਹਾਂ ਕੱਟ ਕੇ। ਤੇ ਹੁਣ ਮੈਂ ਇੱਥੇ ਟਿਫਨ ਪੈਕ ਕਰ ਰਹੀ ਸੀਗੀ ਤੇ ਨਾਲ ਨਾਲ ਫਿਰ ਮੈਂ ਗੱਲ ਮੋਕਸ਼ੀ ਸੀ, ਪਤਾ ਨਹੀਂ ਯਾਦ ਨਹੀਂ ਹੈਗਾ ਮੈਨੂੰ ਪ੍ਰੋਪਰ, ਮੋਕਸ਼ੀ ਨਾਲ ਹੀ ਗੱਲਾਂ ਕਰ ਰਹੀ ਸੀ ਸ਼ਾਇਦ ਮੈਂ ਵਿੱਚ ਵਿੱਚ। ਤੇ ਫਿਰ ਮੈਂ ਸਬਜ਼ੀ ਵੀ ਟੇਸਟ ਕਰੀ ਕਿ ਮੈਂ ਹਾਏ ਟੇਸਟ ਹੀ ਨਹੀਂ ਕਰੀ ਕਿ ਨਮਕ ਕਿਵੇਂ ਹੈ ਨਾ, ਵੀ ਇਹ ਖਾਣਗੇ ਤੇ ਇਹਨਾਂ ਨੂੰ ਕਿਤੇ ਘੱਟ ਵੱਧ ਨਾ ਲੱਗੇ। ਫਿਰ ਮੈਂ ਚੈੱਕ ਕਰਿਆ, ਠੀਕ ਸੀਗਾ। ਉਸ ਤੋਂ ਬਾਅਦ ਫਿਰ ਮੈਂ ਆਪਣੀ ਰੋਟੀਆਂ ਪਕਾ ਕੇ ਪੈਕ ਕਰਕੇ ਟਿਫਨ ਆਪਣਾ ਦੇ ਦੂੰਗੀ, ਪਾਪਾ ਲੈ ਜਾਣਗੇ ਰੋਟੀ। ਉਸ ਤੋਂ ਬਾਅਦ ਫਿਰ ਮੋਕਸ਼ੀ ਦੀ ਜ਼ਿੰਮੇਵਾਰੀ ਮੇਰੀ ਹੋ ਜਾਂਦੀ ਹੈ, ਉਹਨੂੰ ਮੈਨੂੰ ਸਾਂਭਣਾ ਪੈਂਦਾ, ਕਿਉਂਕਿ ਮੰਮੀ ਕਈ ਵਾਰ ਨੀਚੇ ਹੁੰਦੇ ਆ, ਕਈ ਵਾਰ ਨਹੀਂ ਹੁੰਦੇ, ਉੱਪਰ ਹੁੰਦੇ ਆ। ਸਾਰਿਆਂ ਨੂੰ ਦੱਸਿਆ ਹੋਇਆ ਸਟਿਚਿੰਗ ਦਾ ਕੰਮ ਹੈ ਤੇ ਬਸ। ਹੁਣ ਫਿਰ ਮੈਂ ਰੋਟੀ ਦਾ ਭੇਜ ਦਿੱਤੀ, ਭੇਜ ਕੇ ਹਲੇ ਰੱਖੀ ਸੀ, ਪਾਪਾ ਕਹਿੰਦੇ ਮੈਂ ਲੈ ਕੇ ਜਾਣਾ। ਤੇ ਮੈਂ ਕਿਹਾ ਅੱਜ ਅਸੀਂ ਸਕੈਸ਼ ਪੀਤੀ ਨਹੀਂ ਬਣਾ ਕੇ, ਕਿਉਂਕਿ ਮੈਂ ਲੇਟ ਸੀਗੀ, ਫਿਰ ਮੈਂ ਭੁੱਲ ਗਈ ਬਣਾਉਣਾ। ਨਾਸ਼ਤਾ ਹੀ ਮੈਂ ਐਵੇਂ ਕਰ ਲਿਆ ਸੁਬਹ, ਕਿਉਂਕਿ ਇੱਕ ਤਾਂ ਮੈਨੂੰ ਭੁੱਖ ਉਦੋਂ ਇੰਨੀ ਲੱਗੀ ਨਾ ਇੱਕੋ ਦਮ, ਤੇ ਮੈਂ ਵਿੱਚ ਹੀ ਆਪਣਾ ਛੱਡ ਕੇ ਸਾਰਾ ਕੁਛ ਪਹਿਲਾਂ ਨਾਸ਼ਤਾ ਕਰਿਆ। ਸਬਜ਼ੀ ਜੇ ਬਣਾ ਰਹੀ ਸੀ ਨਾ ਜਦੋਂ, ਉਸ ਤੋਂ ਉਦੋਂ ਦੀ ਗੱਲ ਹੈ। ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਅੱਜ ਸਕੈਸ਼ ਨਹੀਂ ਪੀਤੀ, ਚਲੋ ਫਿਰ ਮੈਂ ਸਕੈਸ਼ ਬਣਾਈ, ਸਾਰਿਆਂ ਨੂੰ ਸਕੈਸ਼ ਦਿੱਤੀ, ਪਾਪਾ ਨੂੰ ਦਿੱਤੀ, ਮੰਮੀ ਨੂੰ ਦਿੱਤੀ। ਤੇ ਜੇ ਮੋਕਸ਼ੀ ਨੇ ਪੀਣੀ ਸੀ ਤਾਂ ਮੋਕਸ਼ੀ ਨੇ ਪੀਤੀ ਥੋੜ੍ਹੀ ਜਿਹੀ। ਤੇ ਵੈਸੇ ਕਹਿ ਰਹੀ ਸੀ ਨਹੀਂ ਪੀਣੀ, ਸ਼ਾਇਦ ਦਾਦੂ ਨੂੰ ਕਹਿ ਰਹੀ ਸੀ ਮੈਂ, ਕਿਉਂਕਿ ਮੰਮੀ ਨੂੰ ਚਾਹ ਕਹਿ ਰਹੀ ਹਾਂ, ਮੰਮੀ ਨੂੰ ਸਕੈਸ਼ ਦੇਣ ਗਈ ਸੀ ਨਾ, ਤਾਂ ਉਹ ਕਹਿ ਰਹੀ ਸੀ ਨਹੀਂ ਪੀਣੀ। ਹਾਂ ਸੱਚ, ਮੈਂ ਪੀ ਲਈ ਫਿਰ ਨਾਲ ਖੜੀ ਖੜੀ। ਫਿਰ ਸਾਰੇ ਭਾਂਡੇ ਜਿਹੜੇ ਲੈ ਗਈ ਕਿਚਨ ਦੇ ਵਿੱਚ, ਜੇ ਬਾਕੀ ਸਕੈਸ਼ ਸੀ ਉਹ ਫਰਿੱਜ 'ਚ ਰੱਖਤੀ। ਜੇ ਪਾਣੀ ਕੱਢਿਆ ਸੀ ਬੋਤਲ ਦੇ ਵਿੱਚੋਂ ਤਾਂ ਪਾਣੀ ਭਰ ਕੇ ਉਹ ਵੀ ਫਰਿੱਜ ਦੇ ਵਿੱਚ ਰੱਖਤਾ, ਕਿਉਂਕਿ ਹੁਣ ਗਰਮੀ ਹੈ, ਠੰਡਾ ਪਾਣੀ ਨੋਰਮਲ ਆਪਾਂ ਨੂੰ ਚਾਹੀਦਾ ਹੀ ਹੁੰਦਾ ਘਰ। ਤੇ ਮੈਂ ਨਾਲ ਦੀ ਨਾਲ ਬੋਤਲ 'ਚੋਂ ਪਾਣੀ ਕੱਢਦੀ ਹਾਂ ਤੇ ਨਾਲ ਦੀ ਨਾਲ ਭਰ ਦਿੰਦੀ ਹਾਂ।
ਹੋਣਗੇ। ਟਾਈਮ 1:30 ਵੱਜ ਗਿਆ। ਹੁਣੇ ਮੈਂ ਰੋਟੀ ਪਕਾ ਕੇ ਇਹਨਾਂ ਦੀ ਦੇ ਕੇ ਤੇ ਪਾਪਾ, ਮੰਮਾ ਸਾਰਿਆਂ ਨੂੰ ਅਸੀਂ ਸਕੈਸ਼ ਪੀਤੀ ਹੈ। ਅੱਜ ਮੈਂ ਬਣਾਈ ਨਹੀਂ ਸੀ ਪਹਿਲਾਂ ਨਾਸ਼ਤੇ ਨਾਲ ਤੇ ਹੁਣ ਬਣਾਈ ਹੈ, ਕਿਉਂਕਿ ਅੱਜ ਮੇਰੇ ਸਾਰੇ ਕੰਮ ਬਹੁਤ ਲੇਟ ਹੋਏ। ਤੇ ਹੁਣ ਫਰੀ ਹੋਈ ਹਾਂ, ਮੋਕਸ਼ੀ ਖੇਲ ਰਹੀ ਆਪਣੇ ਦਾਦੂ ਨਾਲ। ਤੇ ਮੇਰੀ ਵੀਡੀਓ ਨੂੰ ਦੇਖਦੇ ਰਹੋ ਕੰਟੀਨਿਊ, ਤੇ ਜੇ ਪਸੰਦ ਆ ਰਹੀ ਹੈ ਲਾਈਕ, ਸ਼ੇਅਰ, ਚੈਨਲ ਨੂੰ
ਇੱਥੇ ਨਾ, ਇੱਥੇ ਮੋਕਸ਼ੀ ਖੇਡ ਰਹੀ ਸੀ ਆਪਣੇ ਖਿਡੌਣਿਆਂ ਨਾਲ। ਉਹ ਸਾਰੇ ਬਾਸਕਟ ਦੇ ਵਿੱਚੋਂ ਖਿਡੌਣੇ ਖਿਲਾਰਦੀ, ਸਾਰਾ ਦਿਨ ਖਿਲਾਰਦੀ ਹੈ ਬਾਸਕਟ ਦੇ ਵਿੱਚੋਂ। ਮੈਂ ਸ਼ਾਮ ਨੂੰ, ਅਸੀਂ ਦੋ ਤਿੰਨ ਵਾਰ ਤਾਂ ਚੱਕਤੇ ਸੀ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਚੱਕੇ ਦੁਬਾਰਾ ਸਾਰੇ।
ਬਹੁਤ ਜ਼ਿਆਦਾ ਖਿਡੌਣੇ ਖਿਲਾਰਦੀ ਹੈ, ਨਿੱਕੇ ਨਿੱਕੇ ਚੱਕਣੇ ਵੀ ਬਹੁਤ ਔਖੇ ਹੋ ਜਾਂਦੇ ਆ। ਬਸ ਫਿਰ ਮੈਂ ਇਹਨਾਂ ਕੋਲ ਬੈਠ ਗਈ ਸੀ, ਮੈਂ ਕਿਹਾ ਚਲੋ ਖੇਲ ਰਹੀ ਹੈ, ਕੋਈ ਗੱਲ ਨਹੀਂ, ਹੈ ਨਾ। ਤਾਂ ਫਿਰ ਮੇਰੇ ਨਾਲ ਖੇਲਣ ਲੱਗ ਗਈ ਸੀ, ਪਰ ਇਹ ਆਪਣੇ ਆਪ 'ਚ ਮਸਤ ਸੀਗੀ, ਆਪਣੇ ਖਿਡੌਣਿਆਂ ਨਾਲ ਲੱਗੀ ਬੈਠੀ ਸੀਗੀ। ਵੈਸੇ ਤਾਂ ਬਹੁਤ ਵਧੀਆ ਗੱਲ ਹੈ, ਬੱਚਾ ਆਪਣੇ ਆਪ 'ਚ ਮਸਤ ਰਹਿੰਦਾ। ਇਹ ਕਈ ਵਾਰ ਤਾਂ ਮਸਤ ਹੋ ਜਾਂਦੀ ਹੈ, ਕਈ ਵਾਰ ਚਿੜ ਜਾਂਦੀ ਹੈ, ਮੈਂ ਆਹ ਨਹੀਂ ਲੈਣਾ, ਉਹ ਨਹੀਂ ਲੈਣਾ। ਅਤੇ ਦੁਪਹਿਰੇ ਵੀ ਇਹ ਕਰ ਰਹੀ ਸੀ ਥੋੜ੍ਹਾ ਜਿਹਾ, "ਮੰਮਾ, ਮੁਝੇ ਰਿੰਗਸ ਲੈ ਕੇ ਦੇ ਦਿਓ।" ਚਲ ਮੈਂ ਇਹਨੂੰ ਸ਼ੋਪ ਤੋਂ ਰਿੰਗਸ ਲਿਆ ਤੇ ਵੀ ਚਲ ਖਾ ਲੈ ਬੇਟਾ। ਉਸ ਤੋਂ ਬਾਅਦ ਫਿਰ ਚਿੜ ਗਈ ਕਿ ਮੰਮਾ ਐਵੇਂ ਨਹੀਂ, ਉਵੇਂ ਨਹੀਂ। ਫਿਰ ਬਸ ਰੋਂਦੀ ਰਹੀ, ਰੋਂਦੀ ਰਹੀ, ਮਸਾਂ ਇਹਨੂੰ ਚੁੱਪ ਕਰਾਇਆ। ਬਸ ਉਹੀ ਹੈ ਨਾ, ਬੱਚੇ 'ਤੇ ਡਿਪੈਂਡ ਹੈ ਕਿ ਬੱਚਾ ਕਈ ਵਾਰ ਚਿੜ ਜਾਂਦਾ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਨਾ ਹੀ ਚਿੜਾਈਏ। ਅਤੇ ਬਸ ਇੱਥੇ ਮੋਕਸ਼ੀ ਖੇਲ ਰਹੀ ਸੀਗੀ ਆਪਣਾ, ਜਬ ਖੇਲ ਕੇ ਉਹ ਫਿਰ ਪਾਣੀ ਨਾਲ ਖੇਲਣ ਲੱਗ ਗਈ। ਥੋੜ੍ਹੀ ਦੇਰ ਬਾਅਦ ਹੀ ਪਾਣੀ 'ਚ ਮੰਮੀ ਨਾ ਸਿਰ ਧੋ ਰਹੇ ਸੀਗੇ ਅਤੇ ਮੰਮੀ ਕੋਲ ਜਾ ਕੇ ਫਿਰ ਬੈਠ ਗਈ, ਉਹ ਵੀ ਜੇ ਪਾਣੀ 'ਚ ਲੱਗ ਗਈ ਜਾ ਕੇ। ਅਤੇ ਮੈਂ ਕਿਹਾ ਚੱਲ ਫਟਾਫਟ ਇਹ ਪਾਣੀ ਗਈ ਹੈ ਖੇਲਣ ਵਾਸਤੇ, ਮੈਂ ਫਟਾਫਟ ਖਿਡੌਣੇ ਚੱਕਦਾ। ਅਤੇ ਬਸ ਇੱਥੇ ਮੈਂ ਉਹਦੇ ਖਿਡੌਣੇ ਚੱਕਣ ਲੱਗ ਗਈ ਸੀ, ਕਿਉਂਕਿ ਸਾਨੂੰ ਇਹ ਹੁੰਦਾ ਜਦੋਂ ਇਹ ਖੇਲ ਕੇ ਚੱਲ ਜਾਂਦੀ ਕਿ ਹੁਣ ਚੱਕਦੀ ਹੈ, ਹੈ ਨਾ, ਕਿ ਦੁਬਾਰਾ ਜੇ ਇਹਨੇ ਖੇਲਣਾ ਹੋਣਗੇ ਆਪੇ ਖੇਲਦੀ ਰਹੇਗੀ। ਅਤੇ ਬਸ ਇੱਥੇ ਮੈਂ ਆਪਣੇ ਨਾਲ ਉਹਨੂੰ ਕਹਿ ਰਹੀ ਸੀ, ਮੋਕਸ਼ੀ, ਮੋਕਸ਼ੀ, ਆਵਾਜ਼ਾਂ ਮਾਰ ਰਹੀ ਸੀ ਵੀ ਕਿਤੇ ਪਾਣੀ 'ਚ ਹੋਰ ਹੀ ਕੋਈ ਕਾਂਡ ਨਾ ਕਰਦੇ। ਡਰ ਵੀ ਲੱਗਦਾ ਨਾ, ਬੱਚੇ ਪਾਣੀ 'ਚ ਕਈ ਵਾਰ ਡਿੱਗ ਜੇ ਜਾਂ ਕੁਛ ਹੋ ਜੇ, ਮੈਨੂੰ ਬਹੁਤ ਡਰ ਲੱਗਦਾ। ਮੈਂ ਉਹਦਾ ਬਹੁਤ ਧਿਆਨ ਰੱਖਦੀ ਹਾਂ। ਵੈਸੇ ਤਾਂ ਮੈਂ ਉਹਦਾ ਬਿਲਕੁਲ ਵੀ ਵਸਾਹ ਨਹੀਂ ਖਾਂਦੀ, ਉੱਪਰ ਥੱਲੇ ਕਿਤੇ ਵੀ। ਮੈਂ ਹਮੇਸ਼ਾ ਉਹਨੂੰ ਬਹੁਤ ਧਿਆਨ ਰੱਖਦੀ ਹਾਂ, ਉਹਨੂੰ ਦੇਖਦੀ ਰਹਿੰਦੀ ਹਾਂ ਵਾਰ ਵਾਰ। ਅਤੇ ਬਸ ਹੁਣ ਮੈਂ ਆਪਣਾ ਇਹਦੇ ਖਿਡੌਣੇ।
ਸੋ ਹਾਂਜੀ ਫਰੈਂਡਸ, ਇਹ ਸੀ ਮੇਰੀ ਦਿਨਚਰਿਆ ਜੋ ਮੈਂ ਸਾਰਾ ਦਿਨ ਕਰਦੀ ਹਾਂ। ਤੇ ਬਾਕੀ ਜੋ ਆਪਾਂ ਕੰਮ ਕੁਮ ਕਰਦੇ ਹਾਂ, ਉਹ ਥੋੜ੍ਹਾ ਅੱਜ ਘੱਟ ਦਿਖਾਇਆ। ਤੇ ਮੋਕਸ਼ੀ ਨਾਲ ਖੇਲਿਆ, ਇੰਜੋਏ ਕਰਿਆ, ਜਾਂ ਕੀ ਕੁਛ ਕੀ ਬਣਾਇਆ, ਕੀ ਖਾਇਆ, ਇਹ ਕੁਛ ਦਿਖਾਇਆ। ਤੇ ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਪਹਿਲੀ ਵਾਰ ਆਏ ਨੇ। ਤੇ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਵੀਂ ਵੀਡੀਓ ਨਾਲ, ਉਦੋਂ ਤੱਕ ਲਈ ਬਾਏ।